ਵੇ ਮੈਨੂੰ ਕਦੇ ਲੈ ਕੇ ਦਿੱਤਾ ਕੋਕਾ ਨੀ ਯਾਰਾ, ਆਪ ਯਾਰੀਆਂ 'ਚ ਕੋਕੇ ਬੜੇ ਲਾਏ ਹੋਏ ਨੇ। ਹੋ ਬਣਦੇ ਜੋ ਬੈਲੀ ਮੇਰੇ ਸ਼ਹਿਰ ਦੇ ਮੁੰਡੇ, ਵੇ ਤੂੰ ਇੱਕ ਵਾਰੀ ਸਾਰੇ ਦਬਕਾਏ ਹੋਏ ਨੇ। ਉਹ ਖੜਾ ਲੱਗੇ ਸੰਜੇ ਦੱਤ ਉੱਤੋਂ ਛੇ ਫੁੱਟਾ ਕੱਦ, ਚੰਗਾ ਸਾਈਜ਼ ਤੇਰੇ ਡੌਲਿਆਂ ਦਾ ਵੀ ਬਣਿਆ। ਕੀ ਬਣਿਆ ਵੇ ਜੱਟਾ, ਕੀ ਬਣਿਆ ਵੇ ਤੇਰੇ ਚੱਲਦੇ ਜਰੌਲਿਆਂ ਦਾ ਕੀ ਬਣਿਆ? ਕੀ ਬਣਿਆ ਵੇ ਜੱਟਾ, ਕੀ ਬਣਿਆ ਵੇ ਤੇਰੇ ਚੱਲਦੇ ਜਰੌਲਿਆਂ ਦਾ ਕੀ ਬਣਿਆ? ਉਹ ਅਸਲਾ ਜ਼ਰੂਰੀ ਜਿਵੇਂ ਬਾਡੀ ਨੂੰ ਬਲੱਡ ਨੀ, ਯਾਰੀਆਂ 'ਚ ਯਾਰਾਂ ਪਿੱਛੇ ਤੋੜੇ ਬੜੇ ਹੱਡ ਨੀ। ਤਾੜ ਤਾੜ ਮਾਰਦਾ ਲਫੇੜੇ ਸੋਹਣੀਏ ਨੀ, ਉਹਦੀ ਸੁਣਦਾ ਨਾ ਬਹੁਤੀ ਜਿਹੜਾ ਬੋਲੇ ਵੱਧ ਘੱਟ ਨੀ। ਕੀ ਗੱਲ ਕੋਕੇ ਦੀ ਰਕਾਨੇ, ਸਾਹ ਲੈ ਲੈ ਮੇਰੀ ਜਾਨੇ, ਹਨੀਮੂਨ ਉੱਤੇ ਲੈ ਜੂ ਅਮਰੀਕਾ ਸੋਹਣੀਏ। ਤਿੰਨ ਕੇਸਾਂ ਵਿੱਚੋਂ ਜੱਟ ਬਰੀ ਹੋ ਗਿਆ ਨੀ, ਬਾਕੀ ਤਿੰਨ ਦੀਆਂ ਪੈਂਦੀਆਂ ਤਰੀਕਾਂ ਸੋਹਣੀਏ। ਤਿੰਨ ਕੇਸਾਂ ਵਿੱਚੋਂ ਜੱਟ ਬਰੀ ਹੋ ਗਿਆ ਨੀ, ਬਾਕੀ ਤਿੰਨ ਦੀਆਂ ਪੈਂਦੀਆਂ ਤਰੀਕਾਂ ਸੋਹਣੀਏ।